ਪੱਚੀ ਸੌ ਪਚੱਤਰ ਜਿਹੜੇ ਡਰੱਗ ਸਮਗਲਰ ਨੇ ਜਾਂ ਜਿਹੜੇ ਪੈਡਲਰਸ ਨੇ, ਉਹ ਫੜੇ ਜਾ ਚੁੱਕੇ ਨੇ। ਸੱਤ ਲੱਖ ਪੱਚੀ ਹਜ਼ਾਰ ਤੋਂ ਵੀ ਵੱਧ ਨਸ਼ਿਆਂ ਦੀਆਂ ਗੋਲੀਆਂ ਤੇ ਕੈਪਸੂਲ ਨੇ, ਉਹ ਰਿਕਵਰ ਹੋ ਚੁੱਕੇ ਨੇ। ਡਰੱਗ ਮਨੀ ਤਕਰੀਬਨ ਚੌਂਹਠ ਲੱਖ ਤੋਂ ਵੀ ਉੱਪਰ ਹੈ ਜਿਹੜੀ, ਉਹ ਫੜੀ ਜਾ ਚੁੱਕੀ ਹੈ। ਇੱਕੋ ਇੱਕ ਵਾਰਨਿੰਗ ਹੈ ਜਿਹੜੀ, ਉਹ ਮੈਂ ਉਹਨਾਂ ਡਰੱਗ ਸਮਗਲਰਾਂ ਨੂੰ, ਤਸਕਰਾਂ ਨੂੰ ਬੜੇ ਸਾਫ਼ ਸ਼ਬਦਾਂ ਦੇ ਵਿੱਚ ਦੇਣਾ ਚਾਹੂੰਗਾ ਕਿ ਜਾਂ ਤਾਂ ਤੁਸੀਂ ਇਹ ਨਸ਼ੇ ਦਾ ਮੌਤ ਦੇ ਕਾਰੋਬਾਰ ਹੈ ਜਿਹੜਾ ਨਸ਼ਿਆਂ ਦਾ, ਇਸ ਕਾਰੋਬਾਰ ਨੂੰ ਛੱਡ ਦਿਓ ਜਾਂ ਪੰਜਾਬ ਨੂੰ ਛੱਡ ਦਿਓ। ਨਹੀਂ ਤੁਹਾਡੇ ਤੋਂ ਇਹ ਕੰਮ ਛੁਡਵਾਉਣਾ ਕਿਵੇਂ ਹੈ, ਇਹ ਸਾਨੂੰ, ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਪਤਾ ਹੈ। ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਡਰਾਈਵ, ਵਾਰ ਅਗੇਂਸਟ ਡਰੱਗਸ ਹੈ ਜਿਹੜੀ, ਉਹ ਸ਼ੁਰੂ ਕੀਤੀ ਹੈ, ਕਿਉਂਕਿ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਦੇ ਨਾਲ ਨਾਲ ਸਾਡੇ ਸੁਪਰੀਮ ਲੀਡਰ ਮਾਨ ਸਾਹਿਬ, ਅਸੀਂ ਸਾਰੇ, ਤੁਸੀਂ ਸਾਰੇ, ਸਾਰੇ ਹੀ ਤਿੰਨ ਕਰੋੜ ਪੰਜਾਬੀ ਨੇ ਜਿਹੜੇ ਇਸ ਬਿਮਾਰੀ ਤੋਂ, ਇਸ ਨਸ਼ਿਆਂ ਦੇ ਕੋਹੜ ਤੋਂ ਲੰਬੇ ਸਮੇਂ ਤੋਂ ਗ੍ਰਸਤ ਸੀਗੇ। ਔਰ ਪਿਛਲੇ ਤਿੰਨ ਸਾਲਾਂ ਤੋਂ ਹੀ ਸਾਡੀ ਮੁਹਿੰਮ ਹੈ ਜਿਹੜੀ, ਉਹ ਚੱਲ ਰਹੀ ਸੀਗੀ। ਜਿਸ ਤਰੀਕੇ ਦੇ ਨਾਲ ਜੋ ਪੰਜਾਬ ਦੇ ਵਿੱਚ ਇੱਕ ਨਾਰਕੋ ਟੈਰਰਿਜ਼ਮ ਬਣਿਆ, ਜਿਸ ਦੇ ਤਹਿਤ ਜੋ ਡਰੱਗ ਸਮਗਲਰ ਸੀਗੇ ਉਹਨਾਂ ਦੇ ਕਿਹੋ ਜਿਹਾ ਨੈਕਸਸ ਬਣਿਆ ਕਿ ਘਰ ਘਰ ਦੇ ਵਿੱਚ ਨਸ਼ੇ ਨੇ ਜਿਹੜੇ ਉਹ ਪਹੁੰਚਾ ਦਿੱਤੇ ਗਏ। ਔਰ ਮੈਂ ਸਮਝਦਾ ਕਿ ਸਾਰਿਆਂ ਦਾ ਹੀ ਅੱਜ ਆਪਣਾ ਫਰਜ਼ ਬਣ ਜਾਂਦਾ ਕਿ ਇਹਨੂੰ ਜੜੋਂ ਖਤਮ ਕੀਤਾ ਜਾਵੇ। ਉਸੇ ਦੇ ਤਹਿਤ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਵਾਰ ਅਗੇਂਸਟ ਡਰੱਗਸ ਹੈ ਜਿਹੜਾ, ਉਹ ਸ਼ੁਰੂ ਕੀਤਾ ਤੇ ਅੱਜ ਮੈਨੂੰ ਦੱਸਦੇ ਹੋਏ ਇਹ ਤਸੱਲੀ ਮਹਿਸੂਸ ਹੋ ਰਹੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਇਹ ਇੱਕ ਲੋਕਾਂ ਦੀ ਮੁਹਿੰਮ ਹੈ, ਉਹ ਬਣ ਚੁੱਕੀ ਹੈ। ਅੱਜ ਉਹ ਲੋਕ ਜਿਹੜੇ ਮਨ ਮਾਯੂਸ ਕਰੀ ਬੈਠੇ ਸੀਗੇ ਕਿ ਇਹ ਖਤਮ ਨਹੀਂ ਹੋ ਸਕਦਾ, ਅੱਜ ਉਹਨਾਂ ਦੇ ਵਿੱਚ ਇੱਕ ਨਵੀਂ ਉਮੀਦ ਆਸ ਦੀ ਕਿਰਨ ਜਾਗੀ ਹੈ। ਅੱਜ ਉਹਨਾਂ ਲੋਕਾਂ ਤੋਂ ਹੀ, ਸਿਵਲ ਸੁਸਾਇਟੀ ਤੋਂ ਹੀ ਪੰਜਾਬ ਸਰਕਾਰ ਨੂੰ, ਸਾਨੂੰ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਨੂੰ ਔਰ ਪੁਲਿਸ ਨੂੰ ਜਿਹੜੇ ਡਰੱਗ ਸਮਗਲਰਸ ਨੇ, ਪੈਡਲਰਸ ਨੇ ਔਰ ਜਿਹੜੇ ਕੋਈ ਐਡਿਕਟ ਵੀ ਨੇ, ਉਹਨਾਂ ਦੀ ਇਨਫੋਰਮੇਸ਼ਨ ਆਉਣੀ ਸ਼ੁਰੂ ਹੋਈ ਹੈ ਤੇ ਉਹਦੇ ਉੱਪਰ ਤਿੰਨ ਸੌ ਸੱਠ ਡਿਗਰੀਜ਼ ਪਲਾਨ ਹੈ ਜਿਹੜਾ, ਉਹ ਸਰਕਾਰ ਨੇ ਬਣਾਇਆ, ਜਿਹਦੇ ਤਹਿਤ ਐਨਫੋਰਸਮੈਂਟ ਦੇ ਲਈ ਪੁਲਿਸ ਨੂੰ ਫ੍ਰੀ ਹੈਂਡ ਹੈ ਜਿਹੜਾ, ਉਹ ਦਿੱਤਾ ਗਿਆ। ਪਿਛਲੇ ਦਿਨਾਂ ਦੇ ਵਿੱਚ ਐਸਐਸਪੀਜ਼ ਨੂੰ ਔਰ ਪੂਰੀ ਜੋ ਸਿਵਲ ਔਰ ਪੁਲਿਸ ਦੀ ਪੰਜਾਬ ਦੀ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ। ਐਸਐਸਪੀ ਨੂੰ ਫ੍ਰੀ ਹੈਂਡ ਹੈ ਤੇ ਅੱਗੇ ਐਸਐਸਪੀ ਨੇ ਆਪਣੇ ਐਸਐਚਓ ਨੂੰ ਫ੍ਰੀ ਹੈਂਡ ਦੇ ਕੇ ਨਸ਼ਿਆਂ ਨੂੰ ਖਤਮ ਕਰਨਾ ਹੈ।